ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਕਬਰ ਤੇ ਮਨੁੱਖੀ ਮਨ। ਇਹਨਾਂ ਦਾ ਦੋਵਾਂ ਦਾ ਤਾਲਮੇਲ ਮੈਂ ਕਿਵੇਂ ਬਣਾਇਆ ਜਾਂ ਇਹ ਵਿਸ਼ੇ ਦਾ ਨਾਂ ਕਿਵੇਂ ਬਣਿਆ। ਮੈਂ ਵੇਖਿਆ ਵੀ ਕਬਰਾਂ ਦੇ ਅੰਦਰ ਮੁਰਦੇ ਦੱਬੇ ਹੁੰਦੇ ਨੇ। ਸਾਡੇ ਈਸਾਈ ਵੀਰ ਕਬਰਾਂ ਵਿੱਚ ਦੱਬਦੇ ਨੇ, ਸਾਡੇ ਮੁਸਲਮਾਨ ਭਰਾ ਮਰਨ ਤੋਂ ਬਾਅਦ ਲਾਸ਼ ਨੂੰ ਦਫਨਾਉਂਦੇ ਨੇ, ਕਬਰਾਂ ਵਿੱਚ ਦੱਬਦੇ ਨੇ। ਐਵੇਂ ਕਹਿ ਕਹਿ ਲਓ ਵੀ ਕਬਰਾਂ ਵਿੱਚ ਮੁਰਦੇ ਦੱਬੇ ਹੁੰਦੇ ਨੇ ਤੇ ਜਿਹੜਾ ਸਾਡਾ ਮਨ ਹੈ ਉਹ ਕੋਈ ਕਬਰਸਤਾਨ ਨਾਲੋਂ ਘੱਟ ਥੋੜ੍ਹਾ ਹੈ। ਇਹਦੇ ਵਿੱਚ ਵੀ ਬੜੇ ਮੁਰਦੇ ਵਿਚਾਰ ਦੱਬੇ ਪਏ ਨੇ, ਬੜੇ ਜੀਰਨ ਵਿਚਾਰ, ਕਮਜ਼ੋਰ ਵਿਚਾਰ, ਘਟੀਆ ਵਿਚਾਰ, ਮੁਰਦੇ ਵਿਚਾਰ। ਮੁਰਦੇ ਵਿਚਾਰ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜਾ ਮੁਰਦਾ ਕਬਰ ਦੇ ਵਿੱਚ ਪਿਆ ਹੈ, ਲੇਟਿਆ ਪਿਆ ਹੈ, ਉਹ ਕਿਸੇ ਕੰਮ ਦਾ ਥੋੜ੍ਹਾ ਹੈ। ਉਹਦੇ ਕੋਲ ਕੋਈ ਨੁਕਸਾਨ ਹੋ ਜਾਏ, ਨਫਾ ਹੋ ਜਾਏ, ਉਹਨੂੰ ਨਫੇ ਦਾ ਲਾਭ ਨਹੀਂ, ਨੁਕਸਾਨ ਦਾ ਕੋਈ ਉਹਨੂੰ ਨੁਕਸਾਨ ਨਹੀਂ। ਜਿਹੜਾ ਕਬਰ ਵਿੱਚ ਪਿਆ ਹੈ, ਨਾ ਉਹ ਬੋਲ ਸਕਦਾ ਹੈ, ਨਾ ਕਰ ਸਕਦਾ ਹੈ, ਨਾ ਚੱਲ ਸਕਦਾ ਹੈ, ਨਾ ਸੰਭਾਲ ਸਕਦਾ ਹੈ। ਕੁਛ ਵਿਚਾਰ ਮੁਰਦੇ ਵਿਚਾਰ, ਘਟੀਆ ਵਿਚਾਰ, ਜੀਰਨ ਵਿਚਾਰ ਸਮਾਜ ਪ੍ਰਤੀ ਤੇ ਆਪਣੇ ਪ੍ਰਤੀ ਸਾਡੇ ਮਨ ਵਿੱਚ ਦੱਬੇ ਹੁੰਦੇ ਨੇ, ਜਿਨ੍ਹਾਂ ਵਿਚਾਰਾਂ ਦਾ ਸਾਨੂੰ ਲਾਭ ਨਹੀਂ ਹੈ, ਬਲਕਿ ਉਲਟਾ ਨੁਕਸਾਨ ਹੈ। ਕਬਰ ਦੇ ਮੁਰਦੇ ਕਿਸੇ ਨੂੰ ਤੰਗ ਨਹੀਂ ਕਰਦੇ। ਇਹ ਤੇ ਮਨ ਦਾ ਵਹਿਮ ਹੈ, ਭੂਤ ਨੇ, ਪ੍ਰੇਤ ਨੇ, ਕਬਰਾਂ ਵਿੱਚ ਨਹੀਂ ਜਾਣਾ, ਇੱਦਾਂ ਉੱਦਾਂ। ਇਹ ਤੁਹਾਡੇ ਮਨ ਦੇ ਹਾਸੋ ਹੀ ਨੇ, ਵਿਚਾਰ ਨੇ, ਮਨ ਦੇ ਵਹਿਮ ਨੇ, ਫੋਬੀਏ ਦੇ ਤੁਸੀਂ ਮੁਰੀਦ ਹੋ ਜਿਹੜੇ ਮੁਰਦਿਆਂ ਕੋਲੋਂ ਡਰਦੇ ਹੋ। ਆਪਣੇ ਆਪ ਨੂੰ ਸ਼ੇਰ ਸਮਝਦੇ ਹੋ, ਜਿਉਂਦੇ ਸਮਝਦੇ ਹੋ, ਪਰ ਡਰਦੇ ਮੁਰਦਿਆਂ ਕੋਲੋਂ। ਕੁਛ ਨਹੀਂ ਹੁੰਦਾ, ਕੋਈ ਭੂਤ ਨਹੀਂ ਹੁੰਦਾ। ਖੈਰ, ਗੱਲ ਮੈਂ ਕਰ ਰਿਹਾ ਸਾਂ ਭੂਤਾਂ ਤੇ, ਇੱਕ ਮੈਂ ਵੀਡੀਓ ਬਣਾਵਾਂਗਾ ਪਰ ਬਾਅਦ ਵਿੱਚ, ਅੱਜ ਆਪਣੇ ਵਿਸ਼ੇ ਦੇ ਨਾਲ ਰਿਲੇਟਿਡ ਰਹੀਏ, ਨੇੜੇ ਰਹੀਏ। ਕਬਰ ਦੇ ਮੁਰਦੇ ਕਿਸੇ ਨੂੰ ਤੰਗ ਨਹੀਂ ਕਰਦੇ, ਪਰ ਜਿਹੜੇ ਤੁਹਾਡੇ ਮਨ ਦੇ ਮੁਰਦੇ ਨੇ ਨਾ, ਉਹ ਤੁਹਾਨੂੰ ਰੋਜ਼ ਤੰਗ ਕਰਦੇ ਨੇ। ਮਨ ਦੇ ਅੰਦਰ ਜਿਹੜੇ ਮੁਰਦੇ ਵਿਚਾਰ ਦੱਬੇ ਨੇ, ਘਟੀਆ ਵਿਚਾਰ ਦੱਬੇ ਨੇ, ਸਮਾਜ ਪ੍ਰਤੀ, ਪਰਿਵਾਰ ਪ੍ਰਤੀ, ਆਪਣੇ ਪ੍ਰਤੀ ਜਾਂ ਹੋਰ ਲੋਕਾਂ ਦੇ ਪ੍ਰਤੀ, ਉਹ ਤੁਹਾਨੂੰ ਤੰਗ ਕਰਨੋਂ ਹਟਦੇ ਹੀ ਨਹੀਂ। ਕਬਰ ਦੇ ਮੁਰਦੇ ਚੰਗੇ ਹੋਏ ਜਾਂ ਮਨ ਦੇ ਵਿਚਾਰ ਚੰਗੇ ਹੋਏ? ਕਹਿਣਾ ਪਏਗਾ ਕਬਰ ਦੇ ਮੁਰਦੇ ਚੰਗੇ ਨੇ, ਕਿਸੇ ਨੂੰ ਤੰਗ ਨਹੀਂ ਕਰ ਰਹੇ। ਪਰ ਜਿਹੜੇ ਤੁਹਾਡੇ ਜ਼ੀਰਨ ਕਮਜ਼ੋਰ ਵਿਚਾਰ ਨੇ, ਉਹ ਤੁਹਾਨੂੰ ਟਿਕਣ ਦਿੰਦੇ ਨਹੀਂ, ਨਾ ਦਿਨੇ ਚੈਨ ਨਾ ਰਾਤ ਚੈਨ। ਉਹ ਤੁਹਾਨੂੰ ਤੰਗ ਕਰਦੇ ਨੇ, ਸੁੱਖ ਦਾ ਸਾਹ ਲੈਣ ਦਿੰਦੇ ਨਹੀਂ। ਇੱਕ ਗੱਲ ਹੋਰ ਨੋਟ ਕਰ ਲਿਓ, ਕਬਰ ਚੋਂ ਬਦਬੂ ਆਉਂਦੀ ਏ ਜਦੋਂ ਉੱਪਰੋਂ ਮਿੱਟੀ ਹਟਾ ਕੇ ਵੇਖੀਏ ਨਾ, ਪੁੱਟ ਕੇ ਲਾਸ਼ ਨੂੰ ਨੇੜੇ ਵੇਖੀਏ, ਉਹਦੇ ਵਿੱਚੋਂ ਬਦਬੂ ਆਉਂਦੀ ਏ, ਦੁਰਗੰਧੀ ਦੀਆਂ ਲਪਟਾਂ ਹੁੰਦੀਆਂ ਨੇ ਕਬਰ ਦੇ ਮੁਰਦੇ ਵਿੱਚੋਂ।
ਤੇ ਜੇ ਸਾਡੇ ਮਨ ਦੇ ਨੇੜੇ ਹੋ ਕੇ, ਉੱਪਰੋਂ ਉੱਪਰੋਂ ਪੋਸ਼ਾਕ ਲਾਹ ਕੇ ਸਾਨੂੰ ਅੰਦਰੋਂ ਨੇੜੇ ਹੋ ਕੇ ਪੁੱਟ ਕੇ ਖੋਦ ਕੇ ਵੇਖਣਾ ਚਾਹੇ, ਤੇ ਇਹਨਾਂ ਵਿਚਾਰਾਂ ਵਿੱਚ ਵੀ ਸਵਾਏ ਬਦਬੂ ਦੇ ਹੋਰ ਕੁਝ ਵੀ ਨਹੀਂ ਹੈ। ਵਿਚਾਰ ਬੜੇ ਕਮਜ਼ੋਰ ਨੇ, ਵਿਚਾਰ ਬੜੇ ਘਟੀਆ ਨੇ। ਤੇ ਜਦੋਂ ਤੁਸੀਂ ਕਿਸੇ ਦੇ ਕਲੋਜ਼ ਹੁੰਦੇ ਹੋ ਨਾ, ਤੇ ਸਵਾਏ ਦੁਰਗੰਧੀ ਦੇ, ਸਵਾਏ ਮੈਲ ਦੇ, ਸਵਾਏ ਘਟੀਆਪਨ ਦੇ ਕੁਝ ਨਜ਼ਰ ਆਉਂਦਾ ਹੀ ਨਹੀਂ। ਤੇ ਫਿਰ ਤੁਸੀਂ ਇੱਕ ਗੱਲ ਕਹਿੰਦੇ ਹੋ, ਦੂਰੋਂ ਦੂਰੋਂ ਵੇਖਿਆ ਸੀ, ਰੂਪ ਰੰਗ ਵੇਖਿਆ ਸੀ, ਬੜਾ ਚੰਗਾ ਲੱਗਦਾ ਸੀ, ਪਰ ਜਿਵੇਂ ਮੈਂ ਕਲੋਜ਼ ਹੋ ਕੇ ਵੇਖਿਆ, ਘੁਲ ਮਿਲ ਕੇ ਵੇਖਿਆ, ਬੜਾ ਗੰਦਾ ਬੰਦਾ ਹੈ, ਬਹੁਤ ਘਟੀਆ ਬੰਦਾ ਹੈ, ਇਹਦੇ ਵਿਚਾਰ ਇਦਾਂ ਦੇ ਨੇ। ਜੇ ਤੁਸੀਂ ਪੁੱਛੋ ਵੀ ਇਹ ਘਟੀਆ ਕਿਉਂ ਹੈ, ਤੁਸੀਂ ਕਹੋ ਕਿ ਇਹਦੇ ਵਿਚਾਰ ਇਦਾਂ ਦੇ ਨੇ, ਇਹਦੇ ਵਿਚਾਰ ਇਦਾਂ ਦੇ ਨੇ, ਮੈਂ ਇਹਨੂੰ ਤਾਂ ਘਟੀਆ ਕਹਿ ਰਿਹਾ। ਇਦੋਂ ਅੱਗੇ ਚੱਲਦੇ ਹਾਂ। ਕਬਰ ਦੇ ਮੁਰਦਿਆਂ ਤੋਂ ਕਈਆਂ ਨੂੰ ਡਰ ਲੱਗਦਾ ਹੈ। ਜਿਵੇਂ ਮੈਂ ਹੁਣੇ ਕਹਿ ਰਿਹਾ ਸਾਂ ਵੀ ਲੋਕ ਭੂਤ ਭੂਤ ਸਮਝ ਕੇ ਭੱਜ ਜਾਂਦੇ ਨੇ, ਡਰਦੇ ਨੇ। ਕਬਰ ਦੇ ਮੁਰਦਿਆਂ ਤੋਂ ਕਈਆਂ ਨੂੰ ਡਰ ਲੱਗਦਾ ਹੈ, ਰਾਹ ਵਲਾ ਕੇ ਨਿਕਲ ਜਾਂਦੇ ਨੇ, ਗਲੀ ਵਲਾ ਕੇ ਨਿਕਲ ਜਾਂਦੇ ਨੇ, ਐਵੇਂ ਡਰੀ ਜਾਂਦੇ ਨੇ। ਜਿਹੜੇ ਅੱਜ ਮਨੁੱਖੀ ਮਨ ਦੇ ਅੰਦਰ ਕਮਜ਼ੋਰ ਵਿਚਾਰ ਨੇ, ਘਟੀਆ ਵਿਚਾਰ ਨੇ, ਜੀਰਨ ਵਿਚਾਰ ਨੇ, ਮੁਰਦਾ ਵਿਚਾਰ ਨੇ, ਉਹ ਜਿਹੜੇ ਅੰਦਰ ਦੇ ਵਿਚਾਰ ਨੇ, ਅੰਦਰ ਸ਼ਰਾਰਤੀ ਬਣ ਗਿਆ, ਅੰਦਰ ਮੈਲਾ ਬਣ ਗਿਆ, ਉਹਦੇ ਤੋਂ ਵੀ ਅੱਜ ਸਮਾਜ ਨੂੰ ਡਰ ਲੱਗ ਗਿਆ, ਲੱਗ ਰਿਹਾ ਹੈ। ਸਮਾਜ ਦੇ ਅੰਦਰ ਬਲਾਤਕਾਰੀ ਵੱਧ ਗਈ, ਚੋਰੀ ਵੱਧ ਗਈ, ਅਯਾਰੀ ਵੱਧ ਗਈ, ਗੁੰਡਾਗਰਦੀ ਵੱਧ ਗਈ, ਘਟਨਾਵਾਂ ਵੱਧ ਗਈਆਂ, ਕਤਲੋਗਾਰਤ ਵੱਧ ਗਈ। ਕਿਹਨੇ ਵਧਾਏ ਨੇ? ਕਬਰਾਂ ਦੇ ਮੁਰਦਿਆਂ ਨੇ ਵਧਾਏ ਨੇ ਜਾਂ ਤੁਹਾਡੇ ਮਨ ਦੇ ਵਿਚਾਰਾਂ ਨੇ ਵਧਾਏ ਨੇ? ਕਿਹਨੇ ਵਧਾਏ ਨੇ? ਮਨ ਦੇ ਵਿਚਾਰਾਂ ਨੇ ਵਧਾਏ ਨੇ। ਤੋ ਜੇ ਤੁਹਾਨੂੰ ਪਤਾ ਲੱਗ ਜਾਏ ਬੰਦਾ ਠੱਗ ਹੈ, ਚੋਰ ਹੈ, ਅਯਾਸ਼ ਹੈ, ਬਲਾਤਕਾਰੀ ਹੈ, ਚੋਰ ਹੈ ਜਾਂ ਗੁੰਡਾ ਹੈ, ਫਿਰੌਤੀ ਮੰਗਣ ਵਾਲਾ ਹੈ, ਤੁਹਾਨੂੰ ਡਰ ਨਹੀਂ ਲੱਗੇਗਾ ਉਹਦੇ ਕੋਲ? ਲੱਗੇਗਾ ਨਾ। ਤੋ ਕਿਉਂ ਮੈਂ ਕਹਿ ਰਿਹਾ ਵੀ ਸਾਡੇ ਵਿਚਾਰ ਨੇ ਜਿਹੜੇ, ਉਹ ਮੁਰਦਿਆਂ ਨਾਲੋਂ ਵੀ ਜ਼ਿਆਦਾ ਘਟੀਆ ਪੱਧਰ ਦੇ ਵਿਚਾਰ ਨੇ, ਉਹਨਾਂ ਤੋਂ ਇਹ ਸਮਾਜ ਡਰਦਾ ਹੈ। ਕਬਰਾਂ ਦੇ ਅੰਦਰ ਕਈ ਧਨਾਢ ਤੇ ਅਮੀਰ ਤਰੀਨ ਬੰਦੇ ਸੁੱਤੇ ਹੁੰਦੇ ਨੇ। ਤੁਹਾਡੇ ਅੰਦਰ ਵੀ ਕਈ ਅਮੀਰ ਉੱਚੇ ਵਿਚਾਰ ਦੱਬੇ ਹੁੰਦੇ ਨੇ, ਤੁਸੀਂ ਉਹਨਾਂ ਨੂੰ ਬੀਜਦੇ ਹੀ ਨਹੀਂ ਹੋ। ਕੋਈ ਬੀਜ ਹੈ ਨਾ, ਉਹ ਬੀਜ ਤੁਸੀਂ ਕਿਧਰੇ ਸੰਭਾਲਿਆ ਹੋਵੇ, ਸਟੋਰ ਕਰਕੇ ਰੱਖਿਆ ਹੋਵੇ, ਬੀਜ ਬੜੀ ਉੱਤਮ ਕੁਆਲਿਟੀ ਦਾ ਹੋਵੇ, ਸੋਚਦੇ ਹੋਵੋ ਵੀ ਇਹਨੂੰ ਬੀਜਾਂਗਾ, ਕੁਛ ਕਮਾਵਾਂਗਾ, ਪਰ ਸਮਾਂ ਬੀਤਦਾ ਗਿਆ, ਤੁਸੀਂ ਨਾ ਮੌਕਾ ਸੰਭਾਲਿਆ, ਨਾ ਬੀਜ ਸਟੋਰ ਵਿੱਚੋਂ ਕੱਢੇ, ਨਾ ਜ਼ਮੀਨ ਦੀ ਕੁੱਖ ਵਿੱਚ ਪਾਏ। ਬਹੁਤ ਸਮਾਂ ਬੀਤ ਜਾਣ ਤੋਂ ਬਾਅਦ ਉਹ ਬੀਜ ਸਟੋਰ ਦੇ ਅੰਦਰ ਪਏ ਪਏ ਬੇਕਾਰ ਹੋ ਗਏ, ਉੱਗਣ ਦੇ ਯੋਗ ਨਾ ਰਹੇ, ਅੰਦਰ ਹੀ ਪਏ ਪਏ ਗਲ ਗਏ।
ਬਹੁਤ ਚੰਗੇ ਵਿਚਾਰ, ਬਹੁਤ ਅਮੀਰ ਵਿਚਾਰ, ਬਹੁਤ ਉੱਚੇ ਵਿਚਾਰ ਤੁਹਾਡੇ ਅੰਦਰ ਵੀ ਬਣਦੇ ਨੇ। ਐਸਾ ਨਹੀਂ ਹੈ ਵੀ ਸਾਰੇ ਵਿਚਾਰ ਘਟੀਆ ਹੀ ਹੁੰਦੇ ਨੇ, ਬਣਦੇ ਨੇ, ਪਰ ਤੁਸੀਂ ਉਹਨਾਂ ਚੰਗਿਆਂ ਵਿਚਾਰਾਂ ਨੂੰ ਬੀਜਦੇ ਨਹੀਂ ਹੋ। ਮੇਰਾ ਮਤਲਬ ਕਰਮਾਂ ਦੇ ਰਾਹੀਂ ਪ੍ਰਗਟ ਨਹੀਂ ਕਰਦੇ। ਸੋਚਦੇ ਹੋ ਭਲਾ ਕਰਾਂਗੇ, ਕਰਦੇ ਨਹੀਂ। ਸੋਚਦੇ ਹੋ ਵੰਡਾਂਗੇ, ਛਕਾਂਗੇ, ਪਰ ਵੰਡ ਛਕਦੇ ਨਹੀਂ। ਸੋਚਦੇ ਹੋ ਕਿਸੇ ਦਾ ਮੈਂ ਹੈਲਪ ਕਰਨ ਵਾਲਾ ਮਦਦਗਾਰ ਬਣਾਂ, ਪਰ ਕਰਦੇ ਨਹੀਂ। ਤੋ ਜਦੋਂ ਨਹੀਂ ਕਰਦੇ, ਉਹ ਚੰਗੇ ਵਿਚਾਰ ਵੀ ਤੁਹਾਡੇ ਅੰਦਰ ਇਦਾਂ ਹੀ ਸੌਂ ਜਾਂਦੇ ਨੇ ਜਿਵੇਂ ਕਬਰਾਂ ਦੇ ਅੰਦਰ ਕਈ ਅਮੀਰ ਬੰਦੇ ਸੁੱਤੇ ਹੁੰਦੇ ਨੇ। ਤੁਹਾਡੇ ਅਮੀਰ ਵਿਚਾਰ ਵੀ ਸੁੱਤੇ ਹੀ ਰਹਿੰਦੇ ਨੇ, ਗਲ ਜਾਂਦੇ ਨੇ। ਮਨ 'ਚ ਕਿੰਨੀਆਂ ਹੀ ਹਾਸੋਹੀਣੀਆਂ ਗੱਲਾਂ ਦੱਬੀਆਂ ਹੁੰਦੀਆਂ ਨੇ। ਤੁਸੀਂ ਆਪਣੇ ਮਨ ਦੀ ਕਿਤਾਬ ਖੋਲ੍ਹ ਕੇ ਕਿਧਰੇ ਪੜ੍ਹਿਓ, ਆਪਣੇ ਮਨ ਦੀ ਤਿਜੋਰੀ ਆਪਣੇ ਹੱਥਾਂ ਦੇ ਨਾਲ ਆਪੇ ਖੋਲ੍ਹਿਓ, ਆਪਣੇ ਮਨ ਦਾ ਮੁਤਾਲਿਆ ਕਰਿਓ, ਆਪਣੇ ਮਨ ਦਾ ਆਪਰੇਸ਼ਨ ਕਰਿਓ ਤੇ ਵੇਖਿਓ ਕੀ ਦੱਬਿਆ। ਤੁਹਾਨੂੰ ਖੁਦ ਨੂੰ ਹਾਸਾ ਆਏਗਾ ਜਾਂ ਰੋਣਾ ਆਏਗਾ ਜਾਂ ਪਛਤਾਵਾ ਆਏਗਾ, ਕੀ ਕੁਝ ਦੱਬਿਆ। ਹਾਸੋਹੀਣੀਆਂ ਗੱਲਾਂ ਦੱਬੀਆਂ ਨੇ, ਬੇਸ਼ਰਮੀ ਦੀਆਂ ਗੱਲਾਂ ਦੱਬੀਆਂ ਨੇ, ਲਵ ਸਟੋਰੀਆਂ ਦੱਬੀਆਂ ਨੇ, ਯਾਰੀਆਂ ਦਿਲਦਾਰੀਆਂ ਦੱਬੀਆਂ ਨੇ, ਚੋਰੀਆਂ ਦੱਬੀਆਂ ਨੇ, ਜੋ ਬਚਪਨ ਤੋਂ ਲੈ ਕੇ ਅੱਜ ਤੱਕ ਤੁਹਾਡੇ ਨਾਲ ਨਾਲ ਤੁਰਦੀਆਂ ਆ ਰਹੀਆਂ ਨੇ। ਤੁਹਾਡੇ ਅੰਦਰ ਈਰਖਾ ਦੱਬੀ ਏ, ਬਖੀਲਾ ਬਖੀਲੀ ਦੱਬੀ ਏ, ਨਿੰਦਾ ਦੱਬੀ ਏ, ਚੁਗਲੀ ਦੱਬੀ, ਇੰਨਾ ਕੁਝ ਤੁਹਾਡੇ ਅੰਦਰ ਦੱਬਿਆ ਪਿਆ। ਤੇ ਫਿਰ ਚਾਹੁੰਦੇ ਹੋ ਵੀ ਜ਼ਿੰਦਗੀ ਦੁਖਦਾਈ ਕਿਉਂ ਹੈ, ਹੋਰ ਕੀ ਬਣੇ ਜ਼ਿੰਦਗੀ ਦਾ? ਦੱਬੇ ਹੀ ਅੰਦਰ ਮੁਰਦੇ ਨੇ, ਦੱਬੇ ਹੀ ਅੰਦਰ ਘਟੀਆ ਵਿਚਾਰ ਨੇ, ਤੇ ਜ਼ਿੰਦਗੀ ਤੁਹਾਨੂੰ ਸੁੱਖ ਦੇਵੇ ਕਿਵੇਂ? ਇਹ ਸਾਡਾ ਮਨ, ਸਾਡੀ ਲਾਈਫ, ਸਾਡੀ ਜ਼ਿੰਦਗੀ ਕਿਸੇ ਮੁਰਦ ਘਾਟ ਤੋਂ ਘੱਟ ਥੋੜ੍ਹਾ ਹੈ, ਸ਼ਮਸ਼ਾਨਾਂ ਤੋਂ ਘੱਟ ਥੋੜ੍ਹਾ ਹੈ। ਆਪਣਾ ਮੁਤਾਲਿਆ ਕਰੋ, ਆਪਣੇ ਆਪ ਨੂੰ ਪੜ੍ਹੋ, ਮੈਂ ਹਾਂ ਕੀ, ਮੇਰੀ ਜ਼ਿੰਦਗੀ ਦੇ ਅੰਦਰ ਦੁੱਖ ਕਿਉਂ ਨੇ, ਡਿਪਰੈਸ਼ਨ ਕਿਉਂ ਹੈ, ਮੇਰੀ ਜ਼ਿੰਦਗੀ ਦੇ ਅੰਦਰ ਜਿਹੜੇ ਹੌਕੇ ਨੇ, ਝੋਰੇ ਨੇ, ਸਟ੍ਰੈਸ ਹੈ, ਇਹ ਕਿਉਂ ਹੈ? ਤੁਹਾਨੂੰ ਖੁਦ ਨੂੰ ਜਵਾਬ ਮਿਲਣਾ ਸ਼ੁਰੂ ਹੋ ਜਾਏਗਾ ਵੀ ਕਿਉਂ। ਆਪਣੇ ਆਪ ਨੂੰ ਬਦਲੋ, ਜ਼ਿੰਦਗੀ ਬਦਲ ਜਾਏਗੀ। ਆਪਣੇ ਆਪ ਨੂੰ ਬਦਲੋ, ਯੁੱਗ ਬਦਲ ਜਾਏਗਾ। ਆਪਣੇ ਆਪ ਨੂੰ ਬਦਲੋ ਤੇ ਤੁਹਾਡਾ ਸੁੱਖ ਦਾ ਜਿਹੜਾ ਰਾਹ ਹੈ ਉਹ ਸ਼ੁਰੂ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।